ਨੀ ਫੁੱਲਾਂ ਵਰਗੀਓ ਕੁੜੀਓ, ਨੀ ਚੋਭਾਂ ਜਰਦੀਓ ਕੁੜੀਓ। ਨੀ ਫੁੱਲਾਂ ਵਰਗੀਓ ਕੁੜੀਓ, ਨੀ ਚੋਭਾਂ ਜਰਦੀਓ ਕੁੜੀਓ, ਕਰੋ ਕੋਈ ਜਿਉਣ ਦਾ ਹੀਲਾ, ਨੀ ਤਿਲ ਤਿਲ ਮਰਦੀਓ ਕੁੜੀਓ। ਤੁਹਾਡੇ ਖਿੜਨ ਤੇ ਮਾਯੂਸ ਕਿਉਂ ਹੋ ਜਾਂਦੀਆਂ ਲਗਰਾਂ, ਤੇ ਰੁੱਖ ਵਿਹੜੇ ਦੇ ਕਰ ਲੈਂਦੇ ਨੇ ਕਾਹਤੋਂ ਨੀਵੀਆਂ ਨਜ਼ਰਾਂ। ਇਹ ਕੈਸੀ ਬੇਬਸੀ ਹੈ, ਬਣਦੀਆਂ ਕੁੱਖਾਂ ਹੀ ਕਿਉਂ ਕਬਰਾਂ। ਮਿਲੇ ਕਿਉਂ ਜੂਨ ਹੌਕੇ ਦੀ, ਨੀ ਹਾਸੇ ਵਰਗੀਓ ਕੁੜੀਓ, ਨੀ ਫੁੱਲਾਂ ਵਰਗੀਓ ਕੁੜੀਓ। ਕੋਈ ਬੂਟਾ ਕੋਈ ਸਾਇਆ ਤੁਹਾਡਾ ਕਿਉਂ ਨਹੀਂ ਬਣਦਾ, ਤੁਹਾਡੇ ਸਿਰ ਮੁਹੱਬਤ ਦਾ ਚੰਦੋਆ ਕਿਉਂ ਨਹੀਂ ਤਣਦਾ। ਕਿਤੇ ਤਾਂ ਅੰਤ ਵੀ ਹੋਊ ਥਲਾਂ ਦੀ ਇਸ ਸੁਲਗਣ ਦਾ, ਨੀ ਬੂਟੇ ਲਾਉਂਦੀਓ ਕੁੜੀਓ, ਨੀ ਛਾਵਾਂ ਕਰਦੀਓ ਕੁੜੀਓ, ਨੀ ਫੁੱਲਾਂ ਵਰਗੀਓ ਕੁੜੀਓ। ਤੁਹਾਡੀ ਜ਼ਿੰਦਗੀ ਵਿੱਚ ਕਿਉਂ ਹਨੇਰਾ ਹੀ ਹਨੇਰਾ ਹੈ, ਤੁਹਾਡੇ ਸੀਨਿਆਂ ਵਿੱਚ ਕਿਉਂ ਉਦਾਸੀ ਦਾ ਬਸੇਰਾ ਹੈ। ਕਦੋਂ ਕੋਈ ਉਗਮਣਾ ਸੂਰਜ, ਕਦੋਂ ਚੜ੍ਹਨਾ ਸਵੇਰਾ ਹੈ। ਨੀ ਦੀਵੇ ਧਰਦੀਓ ਕੁੜੀਓ, ਨੀ ਚਾਨਣ ਕਰਦੀਓ ਕੁੜੀਓ, ਨੀ ਫੁੱਲਾਂ ਵਰਗੀਓ ਕੁੜੀਓ। ਤੁਹਾਡੀ ਅੱਖ ਦਾ ਸੁਪਨਾ ਹਕੀਕਤ ਵਿੱਚ ਕਦੋਂ ਬਦਲੂ, ਤੁਹਾਡੀ ਅੱਖ ਦਾ ਸੁਪਨਾ ਹਕੀਕਤ ਵਿੱਚ ਕਦੋਂ ਬਦਲੂ, ਕਿ ਇਹ ਦੁਰ ਦੁਰ ਜ਼ਮਾਨੇ ਦੀ ਮੁਹੱਬਤ ਵਿੱਚ ਕਦੋਂ ਬਦਲੂ, ਤੇ ਆਦਮ ਜ਼ਾਤ ਦੀ ਹਿੰਸਾ ਹਿਫਾਜ਼ਤ ਵਿੱਚ ਕਦੋਂ ਬਦਲੂ। ਨੀ ਘੋੜੀਆਂ ਗਾਉਂਦੀਓ ਕੁੜੀਓ, ਘੜੋਲੀਆਂ ਭਰਦੀਓ ਕੁੜੀਓ, ਨੀ ਫੁੱਲਾਂ ਵਰਗੀਓ ਕੁੜੀਓ, ਨੀ ਚੋਭਾਂ ਜਰਦੀਓ ਕੁੜੀਓ, ਕਰੋ ਕੋਈ ਜਿਉਣ ਦਾ ਹੀਲਾ, ਨੀ ਤਿਲ ਤਿਲ ਮਰਦੀਓ ਕੁੜੀਓ, ਨੀ ਤਿਲ ਤਿਲ ਮਰਦੀਓ ਕੁੜੀਓ।